ਤੇ ਕਾਪੀ ਕਾਗਜ਼ਾਤਾਂ ਦੀ ਹੰਡਰਡ ਪਰਸੈਂਟ ਗਾਰੰਟੀ।
ਬਿਲਕੁਲ ਓਕੇ। ਹਾਂਜੀ, ਗਰੰਟੀ ਵੀਹ ਸਾਲ ਤੱਕ ਵੀ ਕੋਈ ਹੋਵੇ ਗਰੰਟੀ ਆਪਣੀ।
ਠੀਕ ਹੈ ਜੀ। ਤੇ ਨਾਲ ਦੇ ਟਾਇਰਾਂ 'ਚ ਜੀ ਚਾਲ ਚਲਾਵੇ ਦੀ ਗੱਲ ਕਰੀਏ ਬਾਈ ਜੀ, ਕਿੰਨੇ ਘੰਟੇ ਚੱਲੇ?
ਬਲ ਇਹ ਚੱਲਿਆ ਅਠਾਰਾਂ ਸੌ ਘੰਟਾ ਜੀ, ਦੋ ਹਜ਼ਾਰ ਤੇਰਾਂ ਦਾ ਲਾਸਟ ਮਹੀਨਾ।
ਠੀਕ ਹੈ ਜੀ, ਲਾਸਟ ਲਾਸਟ ਵਾਲੀ ਨੇ ਜਿੰਨੇ ਹੈਗੇ ਨੇ।
ਹਾਂਜੀ, ਲਾਸਟ ਮਹੀਨਾ, ਨਾਲ ਦੇ ਟਾਇਰ ਹੋਣਗੇ ਪਚੱਤਰ।
ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਅੱਜ ਫਿਰ ਆਪਾਂ ਮੋਗੇ ਟਰੈਕਟਰ ਦੀ ਮੰਡੀ ਤੇ ਪਹੁੰਚੇਗੇ ਤੇ ਬਾਈਆਂ ਕੋਲੇ ਜ਼ਿਆਦਾਤਰ ਨਿਊ ਹਾਲੈਂਡ ਟਰੈਕਟਰ ਹੁੰਦੇ ਨੇਗੇ, ਜਿਨ੍ਹਾਂ ਦੀ ਅੱਜ ਕੱਲ ਵਿਕਰੀ ਵੱਧ ਗਈ ਤੇ ਜਿਹੜੇ ਟੌਪ ਤੇ ਚੱਲ ਰਹੇ ਨੇਗੇ। ਤੇ ਬਾਕੀ ਬਾਈ ਨਾਲ ਗੱਲਬਾਤ ਕਰਾਂਗੇ ਕਿੰਨੇ ਟਰੈਕਟਰ ਨੇਗੇ ਤੇ ਵੀਡੀਓ 'ਚ ਬਣੇ ਰਹੋ ਬਾਈ ਜੀ। ਥ੍ਰੀ ਸਪੀਡ, ਟੂ ਸਪੀਡ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ।
ਠੀਕ ਹੈ ਜੀ। ਮੇਨ ਲੋਕੇਸ਼ਨ ਕੀ ਹੈ ਬਾਈ ਜੀ ਤੁਹਾਡੀ?
ਜੀਰਾ।
ਜੀਰਾ ਖਾਸ।
ਹਾਂਜੀ, ਨਾਲ ਸਨੇਰ ਪਿੰਡ ਹੈ ਜੀ।
ਤੇ ਕਿੰਨੇ ਕੁ ਟਰੈਕਟਰ ਹੁੰਦੇ ਨੇ ਬਾਈ ਜੀ ਆਪਣੇ ਕੋਲ ਜ਼ਿਆਦਾ?
ਟਰੈਕਟਰ ਆਪਣੇ ਕੋਲ ਦਸ ਬਾਰਾਂ ਟਰੈਕਟਰ ਹੁੰਦੇ ਆ।
ਠੀਕ ਹੈ ਜੀ। ਤੇ ਕਾਪੀ ਕਾਗਜ਼ਾਤਾਂ ਦੀ ਹੰਡਰਡ ਪਰਸੈਂਟ ਗਾਰੰਟੀ।
ਬਿਲਕੁਲ ਓਕੇ। ਹਾਂਜੀ, ਗਰੰਟੀ ਵੀਹ ਸਾਲ ਤੱਕ ਵੀ ਕੋਈ ਹੋਵੇ ਗਰੰਟੀ ਆਪਣੀ ਕੋਈ ਕਾਪੀ।
ਠੀਕ ਹੈ ਜੀ। ਠੀਕ ਹੈ ਜੀ। ਦਸ ਸਾਲ ਤਾਂ ਬਾਈ ਜੀ ਜ਼ਰੂਰ ਕਹਿੰਦੇ ਸੁਣੇ ਹੋਣਗੇ, ਬਾਈ ਕਹਿੰਦਾ ਵੀਹ ਸਾਲਾਂ ਤੱਕ ਗਾਰੰਟੀ ਗਈ। ਜਿਵੇਂ ਕਹਦੀਏ ਬਾਈ ਜੀ, ਜੇ ਤੁਸੀਂ ਹੁਣ ਵਾਲਾ ਟੌਪ ਮਾਡਲ ਲਵੋਗੇ ਤਾਂ ਨਾਮ ਹੋਣ ਤੱਕ ਗਾਰੰਟੀ ਹੈ ਜੀ।
ਹਾਂਜੀ,
ਠੀਕ ਹੈ ਜੀ। ਪੰਜਾਬ ਨੰਬਰ ਹੁੰਦੇ ਕਿ ਹਰਿਆਣਾ ਨੰਬਰ ਜੀ?
ਨਹੀਂ, ਇਕੱਲੇ ਪੰਜਾਬ ਨਾਲ।
ਕੱਲੇ ਪੰਜਾਬ ਨੰਬਰ। ਠੀਕ ਹੈ ਜੀ, ਫਿਰ ਤਾਂ ਗਾਰੰਟੀ ਹੰਡਰਡ ਪਰਸੈਂਟ ਜਵਾਬ ਕਰੀ ਹੈ ਨਾ।
ਹਾਂਜੀ,
ਇੱਕ ਨੰਬਰ ਕੰਮ ਆ ਬਾਈ ਜੀ।
ਇੱਕ ਨੰਬਰ।
ਠੀਕ ਹੈ। ਕਿੰਨਾ ਕੰਮ ਟਾਈਮ ਹੋ ਗਿਆ ਬਾਈ ਜੀ ਕੰਮ ਕਰਦੇ ਨੂੰ?
ਆਪਾਂ ਸਨ ਸਤਾਸੀ ਅਠਾਸੀ ਤੋਂ ਕੰਮ ਕਰਦੇ।
ਠੀਕ ਹੈ ਜੀ, ਮੈਂ ਤੋਂ ਉਮਰ ਤੋਂ ਵੀ ਦਸ ਸਾਲ ਉੱਪਰ ਤੋਂ ਪਹਿਲਾਂ ਦੇ ਕੰਮ ਕਰਦੇ।
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਚਲੋ ਬਾਈ ਜੀ, ਆਪਾਂ ਗੱਲਬਾਤ ਕਰਾਂਗੇ ਪਹਿਲਾਂ ਨਿਊ ਹਾਲੈਂਡ ਪਚਵੰਜਾ ਸੌ ਤੋਂ। ਤਾਂ ਵੀ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਤੇ ਰੰਗ ਪੇਂਟ ਦਾ ਬਾਈ ਜੀ?
ਓਰੀਜਨਲ ਟਰੈਕਟਰ ਹੈ ਜੀ, ਨਾਲ ਦੇ ਟਾਇਰ ਹੈ ਜੀ।
ਠੀਕ ਹੈ ਜੀ। ਠੀਕ ਹੈ, ਨਾਲ ਦੇ ਟਾਇਰ ਆ ਗਏ। ਤੇ ਲਓ ਬਾਈ ਚੈੱਕ ਕਰੋ, ਸੋਲਾਂ ਦੇ ਟਾਇਰਾਂ ਚ ਆ ਬਾਈ ਜੀ।
ਹਾਂਜੀ, ਟਾਇਰ ਸੱਤਰ ਪੈਸੇ ਹੋਣਗੇ ਜੀ।
ਟਾਇਰ ਕਿੰਨੇ ਕੁ ਪੈਸੇ ਪਿਆ ਬਾਈ ਜੀ? ਤੇ ਵੀ ਸੱਤਰ ਪੈਸੇ ਟਾਇਰ ਪੈਣਗੇ, ਨਾਲ ਦੇ ਟਾਇਰ ਨੇ। ਜੇ ਮਾਡਲ ਦੀ ਗੱਲ ਕਰੀਏ ਬਾਈ ਜੀ, ਤੁਸੀਂ ਹੈਰਾਨ ਹੋ ਜਾਓਗੇ ਸੁਣ ਕੇ। ਮਾਡਲ
ਦੋ ਹਜ਼ਾਰ ਗਿਆਰਾਂ ਦਾ ਬਾਰ੍ਹਵਾਂ ਮਹੀਨਾ ਹੈ,
ਲੈ ਬਾਈ ਜੀ, ਗਿਆਰਾਂ ਮੰਨ ਕੇ ਲਓ ਬਾਰਾਂ ਹੋ ਗਿਆ, ਬਾਰਾਂ ਮਾਡਲ ਹੋ ਗਿਆ ਤਕਰੀਬਨ। ਤੇ ਐਂਪ ਉਂਪ ਨਾਲ ਹੀ ਜਾਊਗਾ ਬਾਈ।
ਸਭ ਕੁਛ ਹੈ।
ਤੇ ਹੁਣ ਤਾਂ ਇਹ ਵੀ ਕਹਿਣ ਦੀ ਲੋੜ ਨਹੀਂ, ਫਸਟ ਪਾਰਟੀ ਦੇਊਗਾ ਜੀ।
ਫਸਟ ਜੀ।
ਲੈ ਬਾਈ ਜੀ, ਫਸਟ ਪਾਰਟੀ ਦਾ ਗਾ। ਤੇ ਕਿੱਥੋਂ ਦਾ ਨੰਬਰ ਆ ਬਾਈ ਜੀ?
ਇਹ ਪੀ ਬੀ ਨੌ
ਲੈ ਬਾਈ ਜੀ, ਪੀ ਵੀ ਨੌ ਕਪੂਰਥਲੇ ਦਾ ਨੰਬਰ ਹੈਗਾ ਬਾਈ ਜੀ।
ਕਪੂਰਥਲਾ।
ਤੇ ਰੰਗ ਪੇਂਟ ਦੀ ਬਾਈ ਕਹਿੰਦਾ ਗਾਰੰਟੀ ਹੈਗੀ ਤੇ ਗਿਆਰਾਂ ਮਾਡਲ ਹੈਗਾ, ਕਪੂਰਥਲੇ ਦਾ ਨੰਬਰ ਆ। ਤੇ ਕੀ ਡਿਮਾਂਡ ਆ ਬਾਈ ਜੀ?
ਇਹਦਾ ਪੰਜ ਪੱਚੀ ਪੰਜ ਪੱਚੀ ਮੰਗਦੇ ਆ ਜੀ, ਤੇ ਪੰਜ ਲੱਖ ਦਾ ਦੇਵਾਂਗੇ।
ਠੀਕ ਆ ਜੀ। ਲੈ ਵੀ ਪਹਿਲੇ ਟਰੈਕਟਰ ਜੋ ਬਾਈ ਨੂੰ ਆਪਾਂ ਹਜੇ ਕਿਹਾ ਵੀ ਨਹੀਂ ਹੈਗਾ ਵੀ ਕਿੰਨੇ ਦੀ ਸੂਟ ਹੋ ਜੂ, ਤੇ ਬਾਈ ਕਹਿੰਦਾ ਪੱਚੀ ਹਜ਼ਾਰ ਦੀ ਪਹਿਲੀ ਸੂਟ ਕਰ ਦਿੰਦੇ ਆ। ਤੇ ਇਹ ਟਰੈਕਟਰ ਬਾਈ ਜੀ ਇਦਾਂ ਦਾ ਗਾ, ਮੰਡੀ 'ਚ ਜੇ ਤੁਸੀਂ ਭਾਲਣ ਜਾਓਗੇ ਨਾ, ਤਕਰੀਬਨ ਮੰਡੀ 'ਚੋਂ ਤੁਹਾਨੂੰ ਤਲਵੰਡੀ ਸਾਬੋ ਵੀ ਇੱਕ ਜਾਂ ਦੋ ਟਰੈਕਟਰ ਮਸਾਂ ਮਿਲਣਗੇ। ਤੇ ਬਹੁਤ ਜ਼ਿਆਦਾ ਮੰਗ ਆ ਗਈ ਇਹ ਟਰੈਕਟਰ ਦੀ। ਤੇ ਅਜੇ ਤੱਕ ਇਹ ਵੀ ਟਰੈਕਟਰ ਜਿਵੇਂ ਆਪਾਂ ਕਹਿ ਦਈਏ ਬਾਈ ਜੀ ਸ਼ੋਰੂਮ ਕੰਡੀਸ਼ਨ ਦਾ, ਰੰਗ ਪੇਂਟ ਦਾ ਤਾਂ ਕਹਿਣ ਦੀ ਲੋੜ ਹੀ ਨਹੀਂ, ਕਿਉਂਕਿ ਫਸਟ ਨਾਮ ਹੈਗਾ। ਤੇ ਨਾਲ ਦੇ ਟਾਇਰਾਂ 'ਚ ਚਾਲ ਚਲਾਵੇ ਦੀ ਗੱਲ ਕਰੀਏ ਬਾਈ ਜੀ, ਕਿੰਨੇ ਘੰਟੇ ਚੱਲੇ?
ਬਲ ਇਹ ਚੱਲਿਆ ਅਠਾਰਾਂ ਸੌ ਘੰਟਾ ਜੀ।
ਲੈ ਬਾਈ ਜੀ, ਅਠਾਰਾਂ ਸੌ ਘੰਟਾ ਚੱਲਿਆ, ਸਾਡੇ ਥੱਲੇ ਖੜਾ ਕੇ ਮੋੜਤਾ। ਸਹੀ ਗੱਲ ਆ ਬਾਈ ਜੀ, ਸਾਡੇ ਥੱਲੇ ਖੜਾ ਕੇ ਮੋੜਿਆ ਹੋਇਆ ਟਰੈਕਟਰ ਹੈਗਾ। ਤੇ ਅੱਗੇ ਅੱਗੇ ਬਾਈ ਜੀ ਸਪੈਸ਼ਲ ਐਡੀਸ਼ਨ ਵਾਲਾ ਛੱਤੀ ਤੀਹ, ਜ਼ਿਆਦਾਤਰ ਬਾਈ ਜੀ ਮੈਨੂੰ ਲੱਗਦਾ ਨਿਊ ਹਾਲੈਂਡ ਤੇ ਕੰਮ ਕਰਦਾ।
ਨਹੀਂ ਹੋਣਾ,
ਲੈ ਬਾਈ ਜੀ, ਨਿਊ ਹਾਲੈਂਡ ਦੀ ਬਾਈ ਜੀ ਮਾਰਕੀਟ ਵੀ ਬਹੁਤ ਆ, ਸ਼ੌਂਕੀਆ ਟਰੈਕਟਰ ਵੇਚਦਾ ਬਾਈ ਕਹਿੰਦਾ, ਪੂਰੇ ਕੋਕਾ ਪੀਸ।
ਸ਼ੌਂਕੀਆ ਟਰੈਕਟਰ ਲਈਦਾ ਜੀ।
ਤੇ ਮਾਡਲ ਦੀ ਗੱਲ ਕਰੀਏ ਬਾਈ ਜੀ?
ਦੋ ਹਜ਼ਾਰ ਸਤਾਰਾਂ।
ਲੈ ਵੀ ਜੀ, ਸਤਾਰਾਂ ਮਾਡਲ ਹੈਗਾ, ਫੁੱਲ ਟੌਪ ਮਾਡਲ। ਇਹ ਵੀ ਨਾਲ ਦੇ ਟਾਇਰਾਂ 'ਚ ਕਰਤਾ ਜੀ।
ਇਹ ਨਾਲ ਦੇ ਟਾਇਰ ਪਚੱਤਰ ਪੈਸੇ।
ਲੈ ਵੀ ਜੀ, ਨਾਲ ਦੇ ਟਾਇਰ ਹੈਗੇ ਨੇ ਪਚੱਤਰ ਪੈਸੇ, ਸੋਲਾਂ ਦੇ ਟਾਇਰਾਂ 'ਚ ਬਾਈ ਜੀ। ਬਾਕੀ ਮਗਰਾਟ ਵਗੈਰਾ ਚੈੱਕ ਕਰ ਲਓ ਬਾਈ ਜੀ, ਓਕੇ ਰਿਪੋਰਟ 'ਚ ਪਿਆ, ਕਨੋਪੀ ਵਗੈਰਾ ਵਧੀਆ ਲੱਗੀ ਹੋਈ ਆ।
ਸਾਰਾ ਰੀਜਨਲ ਟਰੈਕਟਰ ਹੈ।
ਠੀਕ ਆ ਜੀ, ਸਾਰਾ ਓਰੀਜਨਲ ਹੈਗਾ, ਗਾਰੰਟੀ ਰਿਕਾਰਡ। ਤੇ ਚਾਲ ਚਲਾਵੇ ਦੀ ਗੱਲ ਕਰੀਏ ਬਾਈ ਜੀ, ਕਿੰਨੇ ਘੰਟੇ ਚੱਲੇ ਤਕਰੀਬਨ?
ਸਤਾਰਾਂ ਸੌ ਘੰਟੇ ਚੱਲੇ।
ਲੈ ਬਈ, ਸਤਾਰਾਂ ਸੌ ਘੰਟਾ ਚੱਲਿਆ ਹੋਇਆ ਹੈਗਾ ਤੇ ਗਾਰੰਟੀ ਹੈ ਬਾਈ ਜੀ, ਸਤਾਰਾਂ ਸੌ ਘੰਟੇ ਚੱਲਿਆ।
ਹਾਂਜੀ ਹਾਂਜੀ।
ਠੀਕ ਆ ਜੀ, ਤੇ ਸਤਾਰਾਂ ਮਾਡਲ ਹੈਗਾ, ਲਾਸਟ ਮਹੀਨੇ ਦਾ ਹੈਗਾ ਬਾਈ ਜੀ, ਅਠਾਰਾਂ ਮੰਨ ਕੇ ਚੱਲੋ। ਤੇ ਕੀ ਡਿਮਾਂਡ ਹੈ ਬਾਈ ਜੀ ਦੀ?
ਇਹਦਾ ਛੇ ਪਚੱਤਰ ਮੰਗਦੇ ਸੀ, ਸਾਢੇ ਛੇ ਦਾ ਦੇਵਾਂਗੇ।
ਲੈ ਬਾਈ ਜੀ, ਪੱਚੀ ਪੱਚੀ ਹਜ਼ਾਰ ਰੁਪਏ ਦੀ ਸੂਟ ਕਰੀ ਜਾਂਦਾ ਤੇ ਕਈ ਤਾਂ ਪੰਜ ਪੰਜ ਦੀ ਕਰਦੇ ਆ, ਬਾਈ ਕਹਿੰਦਾ ਪੱਚੀ ਦੀ ਕਰ ਦਿੰਦੇ ਆਪਾਂ। ਤੇ ਅੱਗੇ ਹੈਗਾ ਬਾਈ ਜੀ T X T model ਵਾਲਾ ਛੱਤੀ ਤੀਹ। ਇਹ ਹੈਗਾ ਬਾਈ ਜੀ, ਇਹ ਹੈਗਾ ਸੀ ਪਲੱਸ ਵਾਲਾ ਤੇ ਇਹ ਹੈਗਾ ਬਾਈ ਜੀ ਸੁਪਰ ਵਾਲਾ।
ਪੈਸੇ ਜੀ।
ਲੈ ਬਾਈ ਜੀ, ਇਹ ਵੀ ਨਾਲ ਦੇ ਟਾਇਰ ਹੈਗਾ, ਇਹ ਵੀ ਨਾਲ ਦੇ, ਇਹ ਵੀ ਤੇ ਉਹ ਵੀ। ਤੇ ਮਾਡਲ ਹੈਗਾ ਬਾਈ ਜੀ
ਦੋ ਹਜ਼ਾਰ ਤੇਰਾਂ ਦਾ ਲਾਸਟ ਮਹੀਨਾ।
ਲੈ ਬਾਈ ਜੀ, ਦੋ ਹਜ਼ਾਰ ਤੇਰਾਂ ਦਾ ਲਾਸਟ ਮਹੀਨਾ, ਨਾਲ ਦੇ ਟਾਇਰਾਂ 'ਚ। ਟਾਇਰ ਹੋਣਗੇ ਬਾਈ ਜੀ ਕਿੰਨੇ ਪੈਸੇ?
ਸੱਤਰ ਪਚੱਤਰ ਪੈਸੇ।
ਲੈ ਵੀ, ਸੱਤਰ ਪਚੱਤਰ ਪੈਸੇ ਨਾਲ ਦੇ ਟਾਇਰ ਨੇਗੇ। ਤੇ ਜਿਵੇਂ ਆਪਾਂ ਕਹਦੇ ਬਾਈ ਜੀ, ਬਾਈ ਟਰੈਕਟਰ ਖਰੀਦਦਾ ਤਾਂ ਹੈਗਾ, ਮੈਨੂੰ ਲੱਗਦਾ ਜਿੰਨੇ ਟਰੈਕਟਰ ਖਰੀਦਦਾ ਨਾਲ ਦੇ ਟਾਇਰਾਂ ਵਾਲੀ ਖਰੀਦਦਾ ਹੈਗਾ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹਦੀ ਡਿਮਾਂਡ ਪੰਜ ਪੱਚੀ ਜੀ ਤੇ ਦੇਵਾਂਗੇ ਪੰਜ ਲੱਖ
ਠੀਕ ਆ ਜੀ। ਲੈ ਬਾਈ ਜੀ, ਪੰਜ ਲੱਖ ਦਾ ਬਾਈ ਕਹਿੰਦਾ ਦੇਵਾਂਗੇ ਤੇ ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊਗਾ।
ਦਾ। ਫੁੱਲ ਟੌਪ ਮਾਡਲ ਹੈ ਜੀ।
ਠੀਕ ਹੈ ਜੀ, ਫੁੱਲ ਟੌਪ ਮਾਡਲ ਹੈਗਾ, ਅਠਾਰਾਂ ਸੌ ਅੜਤਾਲੀ ਘੰਟੇ ਬਾਈ ਜੀ ਇਹ ਚੱਲਿਆ ਹੋਇਆ ਹੈਗਾ ਤੇ ਕੰਪਨੀ ਰਿਕਾਰਡ। ਤੇ ਅਗਲਾ ਟਰੈਕਟਰ ਵੀ ਦਿਖਾਵਾਂਗੇ ਤੁਹਾਨੂੰ ਤੇ ਵੀਡੀਓ 'ਚ ਬਣੇ ਰਹੋ ਬਾਈ ਜੀ। ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਣਾ। ਤੇ ਵਧੀਆ ਵਧੀਆ ਕੰਡੀਸ਼ਨਾਂ ਦੇ ਬਾਈਆਂ ਕੋਲੇ ਟਰੈਕਟਰ ਨੇ ਤੇ ਚੈੱਕ ਕਰ ਲਓ ਬਾਈ ਜੀ, ਹੋਰ ਵੀ ਬਥੇਰੇ ਟਰੈਕਟਰ ਨੇਗੇ। ਤੇ ਹੁਣ ਤੁਹਾਨੂੰ ਦਿਖਾਵਾਂਗੇ ਨਿਊ ਹਾਲੈਂਡ ਪਚਵੰਜਾ ਸੌ।
ਦੋ ਹਜ਼ਾਰ ਨੌ ਮਾਡਲ।
ਲੈ ਬਾਈ ਜੀ, ਇਹ ਵੀ ਦੋ ਹਜ਼ਾਰ ਨੌ ਮਾਡਲ ਆ। ਬਾਕੀ ਐਂਪ ਉਂਪ ਵਧੀਆ ਲੱਗਿਆ ਹੋਇਆ ਹੈਗਾ, ਕੰਡੀਸ਼ਨ ਦਾ ਵੀ ਸਾਫ ਹੈਗਾ, ਨੌ ਮਾਡਲ ਆ ਬਾਈ ਜੀ ਤੇ ਮਗਰਲੇ ਟਾਇਰ ਨਵੇਂ ਹੈਗੇ।
ਮਗਰਲੇ ਟਾਇਰ ਨਵੇਂ ਆ।
ਲਓ ਬਈ, ਬਾਕੀ ਚੈੱਕ ਵੀ ਕਰ ਲਓ, ਸੋਲਾਂ ਦੇ ਟਾਇਰਾਂ 'ਚ ਹੈਗਾ। ਤੇ ਇਹਦੀ ਕੀ ਡਿਮਾਂਡ ਆ ਬਾਈ ਜੀ?
ਹਾਂਜੀ।
ਇਹਦੀ ਕੀ ਡਿਮਾਂਡ ਆ ਜੀ?
ਇਹਦਾ ਸਾਢੇ ਚਾਰ ਲੱਖ ਰੁਪਈਆ ਮੰਗਦੇ ਆ ਜੀ।
ਠੀਕ ਆ ਜੀ।
ਤੇ ਸਵਾ ਚਾਰ ਦੇ ਹਾਂ ਨਾ ਦੇਵਾਂਗੇ।
ਲੈ ਵੀ, ਸਵਾ ਚਾਰ ਲੱਖ ਰੁਪਏ ਦਾ ਹਾਂ ਜਾਂ ਨਾ ਦੇਣਾਗਾ ਬਾਈ ਜੀ। ਤੇ ਬਾਕੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਕੰਡੀਸ਼ਨ ਦਾ ਵੀ ਵਧੀਆ ਪਿਆ, ਕਨੋਪੀ ਵਗੈਰਾ ਲੱਗੀ ਹੋਈ ਆ। ਤੇ ਰੰਗ ਪੇਂਟ ਦਾ ਤੁਹਾਨੂੰ ਕਹਿਣ ਦੀ ਲੋੜ ਹੀ ਨਹੀਂ, ਨਾ ਹੀ ਆਪਾਂ ਬਾਈ ਤੋਂ ਪੁੱਛੀਏ, ਰੰਗ ਪੇਂਟ ਦਾ ਤਾਂ ਓਰੀਜਨਲ ਹੀ ਆ ਬਾਈ ਜੀ, ਕਰਾਉਂਦੇ ਵੀ ਨਹੀਂ ਹੈਗੇ।
ਨਾ ਜੀ।
ਠੀਕ ਹੈ ਜੀ।
ਆ ਆ ਟਰੈਕਟਰ।
ਝੋਟਾ ਕਹਿ ਦਈਏ ਆਪਾਂ ਜਿਵੇਂ।
ਹਾਂਜੀ ਹਾਂਜੀ ਅਰਜਨ ਨੋਵਾ।
ਠੀਕ ਹੈ ਜੀ।
ਇਹ ਮਾਡਲ ਸੋਲਾਂ, ਪਰ ਚੱਲਿਆ ਪੰਦਰਾਂ ਸੌ ਘੰਟਾ ਹੀ ਹੈ ਜੀ।
ਲੈ ਵੀ, ਸੋਲਾਂ ਮਾਡਲ, ਚੱਲਿਆ ਹੋਇਆ ਪੰਦਰਾਂ ਸੌ, ਪੰਦਰਾਂ ਸੌ ਜੀ।
ਪੰਦਰਾਂ ਸੌ ਘੰਟਾ ਸਿਰਫ ਚੱਲਿਆ, ਨਾਲ ਦੇ ਟਾਇਰ ਟਰੈਕਟਰ ਦੇ ਨੱਬੇ ਪੈਸੇ ਪਏ ਆ।
ਠੀਕ ਹੈ ਜੀ। ਲੈ ਬਈ, ਨਾਲ ਦੇ ਟਾਇਰ ਨੱਬੇ ਪੈਸੇ ਪਿਆ, ਫੋਰ ਬਾਈ ਫੋਰ ਚ ਹੈਗਾ। ਤੇ ਬਾਕੀ ਡੈਕ ਡੁੱਕ ਵਧੀਆ ਲੱਗਿਆ ਹੋਇਆ ਹੈਗਾ, ਲਾਉਂਦੇ ਤਾਂ ਨਹੀਂ ਬਾਈ ਜੀ?
ਨਾ ਜੀ ਨਾ ਨਾ।
ਠੀਕ ਹੈ ਜੀ। ਬਾਕੀ ਕਨੋਪੀ ਵਗੈਰਾ ਵੀ ਵਧੀਆ ਲੱਗੀ ਹੋਈ ਆ ਤੇ ਇੰਜਨ ਗੇਅਰ ਦਾ ਬਾਈ ਜੀ ਕਹਿਣ ਦੀ ਲੋੜ ਹੀ ਨਹੀਂ ਹੈ ਨਾ ਜੀ।
ਹਾਂਜੀ।
ਠੀਕ ਹੈ ਜੀ, ਪੀ ਬੀ ਜ਼ੀਰੋ ਅੱਠ ਨੰਬਰ ਹੈਗਾ ਤੇ ਫਸਟ ਨਾਮ ਹੀ ਹੈ ਬਾਈ ਜੀ?
ਹਾਂਜੀ, ਫਸਟ।
ਠੀਕ ਹੈ ਜੀ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹਦੀ ਸੱਤ ਪੰਤਾਲੀ ਜੀ।
ਠੀਕ ਹੈ ਜੀ। ਤੇ ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਹੋਗਾ। ਕਿੱਥੇ ਤੱਕ ਛੱਡ ਦੂੰਗਾ ਜੀ?
ਸਵਾ ਸੱਤ ਦਾ ਜੀ।
ਠੀਕ ਹੈ ਜੀ। ਤੇ ਅਗਲਾ ਬਾਈ ਜੀ?
ਤੇ ਲੈ ਬਈ ਜੀ, ਅੱਗੇ ਹੈਗਾ ਨਿਊ ਹਾਲੈਂਡ ਪਚਵੰਜਾ ਸੌ।
ਸਤਾਰਾਂ ਮਾਡਲ।
ਮੈਨੂੰ ਲੱਗਦਾ ਜਿਵੇਂ ਮੈਂ ਆਖਿਆ ਸੀਗਾ ਬਾਈ ਕੋਲ ਜ਼ਿਆਦਾ ਟਰੈਕਟਰ ਹੀ ਲਿਆਇਆ ਪਚਵੰਜਾ ਸੌ, ਮੈਂ ਇੱਕ ਦੋ ਹੀ ਦੇਖਣ ਨੂੰ ਮਿਲਦੇ ਹੁੰਦੇ ਨੇ, ਪਰ ਬਾਈ ਕੋਲੇ ਹੈਗੇ ਨੇ ਤਿੰਨ ਚਾਰ। ਸੋਲਾਂ ਦੇ ਟਾਇਰਾਂ 'ਚ ਵੀ ਟਾਇਰ ਕਿੰਨੇ ਕੁ ਪੈਸੇ ਪਏ ਆ?
ਟਾਇਰ ਟਰੈਕਟਰ ਤੇ ਪਏ ਪਚਾਸੀ ਪੈਸੇ ਨਾਲ ਦੇ ਜੀ।
ਠੀਕ ਹੈ ਜੀ। ਤੇ ਰੰਗ ਪੇਂਟ ਦਾ ਬਾਈ ਜੀ ਤੁਸੀਂ ਦੇਖ ਸਕਦੇ ਹੋਗੇ।
ਰੀਨਲ ਜੀ, ਰੀਨਲ ਰੀਨਲ ਸਰ।
ਠੀਕ ਹੈ ਜੀ। ਤੇ ਬਾਈ ਕਹਿੰਦਾ ਕੋਕਾ ਪੀਸ ਹੈਗਾ ਤੇ ਬਾਕੀ ਗਾਰੰਟੀ ਵਾਲਾ ਕੰਮ ਆ ਬਾਈ ਦਾ, ਓਕੇ ਰਿਪੋਰਟ ਚ। ਤੇ ਬਾਕੀ ਹੁੱਡ ਵਗੈਰਾ ਵੀ ਲੱਗੇ ਆ ਤੇ ਐਂਪ ਵਗੈਰਾ ਵੀ ਲੱਗਿਆ ਹੋਇਆ ਹੈਗਾ। ਤੇ ਪੰਜਾਬ ਨੰਬਰ ਇਹ ਵੀ ਬਾਈ ਜੀ?
ਪੰਜਾਬ ਨੰਬਰ।
ਠੀਕ ਹੈ ਜੀ, ਸਤਾਰਾਂ ਮਾਡਲ ਹੈਗਾ ਤੇ ਨਾਲ ਦੇ ਟਾਇਰ ਨੇਗੇ। ਤੇ ਬਾਕੀ ਤੁਹਾਨੂੰ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਚਾਲ ਚਲਾਵੇ ਦੀ ਗੱਲ ਕਰੀਏ ਬਾਈ ਜੀ, ਚੌਦਾਂ ਸੌ ਸਤਾਈ ਘੰਟੇ ਚੱਲਿਆ ਹੋਇਆ ਹੈਗਾ, ਕੰਪਨੀ ਰਿਕਾਰਡ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਪੰਜ ਨੱਬੇ ਜੀ।
ਪੰਜ ਲੱਖ ਨੱਬੇ ਹਜ਼ਾਰ ਰੁਪਇਆ। ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਹੋਜੂਗਾ। ਤੇ ਅਗਲਾ ਬਾਈ ਜੀ, ਲਓ ਬਾਈ ਜੀ, ਅਗਲਾ ਹੈਗਾ ਨਿਊ ਹਾਲੈਂਡ ਛੱਤੀ ਤੀਹ ਤੇ ਬਾਈ ਨੇ ਢੇਰ ਲਾ ਰੱਖਿਆ ਨਿਊ ਹਾਲੈਂਡ। ਬਾਈ ਜੀ, ਜਿਵੇਂ ਆਪਾਂ ਕਹਦੀਏ ਟੌਪ ਮਾਡਲ, ਜੇ ਤੁਸੀਂ ਕਹੋ ਨਾ ਕਿਹੜਾ ਮਰਜ਼ੀ ਕਹਿ ਦਿਓ ਬਾਈ ਨੂੰ ਫੋਨ ਲਾ ਕੇ ਵੀ ਸਾਨੂੰ ਆਹ ਟਰੈਕਟਰ ਚਾਹੀਦਾ ਗਾ, ਬਾਈ ਲਿਆ ਕੇ ਦੇ ਦੂਗਾ।
ਫੋਰ ਵੀਲ ਟਰੈਕਟਰ ਵੀ ਹੁੰਦੇ ਆਪਣੇ ਕੋਲੇ।
ਫੋਰ ਵੀਲ ਵੀ ਹੁੰਦੇ ਹੈਗੇ।
ਪਿਛਲੇ ਹਫਤੇ ਚਾਰ ਸੇਲ ਕੀਤੇ ਆ ਜੀ।
ਠੀਕ ਹੈ ਜੀ। ਲੈ ਵੀ ਫੋਰ ਵੀਲ ਵੀ ਹੁੰਦੇ ਹੈਗੇ। ਜੇ ਨਾਮ ਕਮਾ- ਗਵਾਉਣਾ ਤਾਂ ਬਹੁਤ ਛੇਤੀ ਗਵਾਇਆ ਜਾਂਦਾ, ਪਰ ਕਮਾਉਣ ਲਈ ਬਾਈ ਜੀ ਬਹੁਤ ਟਾਈਮ ਲੱਗ ਜਾਂਦਾ ਗਾ। ਤੇ ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ ਇਹਦੇ?
ਇਹਦੇ ਟਾਇਰ ਅੱਧੇ ਆ ਜੀ।
ਠੀਕ ਹੈ ਜੀ।
ਦੋ ਹਜ਼ਾਰ ਛੇ model, power steering.
Power steering, full top model. ਲਓ ਬਾਈ, ਚੈੱਕ ਕਰ ਲਓ ਕੰਡੀਸ਼ਨ, ਓਕੇ ਰਿਪੋਰਟ ਚ ਵੀ ਹੈ, ਸਾਫ ਪਿਆਗਾ, ਲਿੰਕਾਂ ਵਗੈਰਾ ਦਾ ਵੀ ਸਾਫ ਪਿਆਗਾ ਤੇ ਸਾਰਾ ਓਰੀਜਨਲ ਹੈ ਵੀ।
ਰੀਨਾ ਰੀਨਲ ਆ ਸਾਰਾ ਟਰੈਕਟਰ।
ਤੇ ਕੀ ਡਿਮਾਂਡ ਆ ਬਾਈ ਜੀ?
ਇਹ ਤਿੰਨ ਪਝੱਤਰ ਮੰਗਦੇ ਆ ਜੀ, ਸਾਢੇ ਤਿੰਨ ਲੱਖ ਦਾ ਦੇਵਾਂਗੇ।
ਤਿੰਨ ਪਚੱਤਰ ਮੰਗਦੇ ਆ, ਸਾਢੇ ਤਿੰਨ ਲੱਖ ਦਾ ਦੇ ਦਾਂਗੇ।
ਦਾ ਦੇ
ਲੈ ਬਾਈ ਜੀ, ਇਹ ਚੋਂ ਤੀਹ ਹਜ਼ਾਰ ਰੁਪਏ ਦੀ ਸੂਟ ਆ ਗਈ। ਬਾਕੀ ਕੰਡੀਸ਼ਨ ਓਕੇ ਹੈਗੀ।
ਆ ਇੱਕੀ ਮਾਡਲ ਆ ਜੀ।
ਲੈ ਬਾਈ ਜੀ, ਅੱਗੇ ਦਿਖਾਉਣੇ ਆ ਤੁਹਾਨੂੰ ਸੋਨਾਲੀਕਾ ਘੋੜੇ ਬੰਪਰ ਵਾਲਾ।
ਸੱਠ, ਹਾਂਜੀ।
ਤੇ ਮਾਡਲ ਬਾਈ ਜੀ?
ਇੱਕੀ ਜੀ।
ਤੇ ਚਾਲ ਚਲਾਵਾ ਬਾਈ ਜੀ ਕਿੰਨੇ ਘੰਟੇ ਚ?
ਇਹ ਹਜ਼ਾਰ ਘੰਟਾ ਚੱਲਿਆ ਜੀ।
ਲੈ ਵੀ ਕੰਪਨੀ ਰਿਕਾਰਡ ਆ, ਹਜ਼ਾਰ ਘੰਟਾ ਚੱਲਿਆ ਆ। ਬਾਕੀ ਬਾਈ ਜੀ, ਜਿੰਨੇ ਵੀ ਟਰੈਕਟਰ ਹੁੰਦੇ ਨੇ ਨਾ ਬਾਈ ਕੋਲੇ, ਚਾਲ ਚਲਾਵੇ ਦੇ ਚੱਲੇ ਵਾਲੇ ਟਰੈਕਟਰ ਹੀ ਹੁੰਦੇ ਨੇਗੇ। ਤੇ ਚੇਂਜਰ ਗੇਅਰ ਵਾਲਾ ਬਾਈ ਜੀ। ਤੇ ਸੁਪਰ ਸੀਟਰ ਨੂੰ ਜਿਵੇਂ ਕਹਦੀਏ ਨਿਊ ਹਾਲੈਂਡ ਤੇ ਸੋਨਾਲੀਕੇ ਨੇ ਪੂਰੀ ਧੱਕ ਪਾਈ ਹੈਗੀ।
ਥ੍ਰੀ ਸਪੀਡ।
ਤੇ ਇਸ ਸਾਲ ਵੀ ਦੇਖਦੇ ਆ ਬਾਈ ਜੀ ਕਿਹੜਾ ਬੈਸਟ ਟਰੈਕਟਰ ਰਹਿੰਦਾ ਗਾ। ਸੋਲਾਂ ਦੇ ਟਾਇਰਾਂ 'ਚ ਨਾਲ ਦੀ ਟਾਇਰ ਨੇ ਬਾਈ ਜੀ। ਤੇ ਹਜ਼ਾਰ ਘੰਟਾ ਚੱਲਿਆ ਹੋਇਆ ਬਾਈ ਜੀ।
ਹਜ਼ਾਰ ਘੰਟਾ ਸਿਰਫ ਚੱਲਿਆ।
ਤੇ ਫਸਟ ਓਨਰ ਹੈ ਬਾਈ ਜੀ ਇਹ ਵੀ?
ਹਾਂਜੀ, ਛੇ ਪਚਾਨਵੇਂ ਮੰਗਦੇ, ਛੇ ਪਝੱਤਰ ਦਾ ਦੇਵਾਂਗੇ।
ਇਹ ਵੀ ਛੇ ਲੱਖ ਪਚਾਨਵੇਂ ਹਜ਼ਾਰ ਰੁਪਇਆ ਡਿਮਾਂਡ ਹੈਗੀ, ਛੇ ਪਚੱਤਰ ਦਾ ਬਾਈ ਕਹਿੰਦਾ ਦੇ ਦਾਂਗੇ। ਤੇ ਬਾਕੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਓਕੇ ਰਿਪੋਰਟ ਪਿਆ। ਇੰਨੇ ਟਰੈਕਟਰ ਆ ਬਾਈ ਜੀ?
ਨਹੀਂ, ਘਰ ਵੀ ਖੜੇ ਆ ਜੀ।
ਘਰੇ ਕਿੰਨੇ ਕਿਹੜੇ ਕਿਹੜੇ ਖੜੇ ਬਾਈ ਜੀ?
ਘਰੇ ਵੀ ਨਿਊ ਹਾਲੈਂਡ ਖੜੇ ਆ ਜੀ।
ਘਰੇ ਵੀ ਨਿਊ ਹਾਲੈਂਡ ਖੜਿਆ, ਏਜੰਸੀ ਖੋਲ ਰੱਖੀ ਹੈ ਮੈਂ ਕਹਿੰਦਾ ਨਿਊ ਹਾਲੈਂਡ ਵਾਲਿਆਂ ਦੀ ਏਜੰਸੀ ਖੋਲ ਰੱਖੀ ਹੈ ਬਾਈ ਨੇ।
ਹਾਂਜੀ।
ਤੇ ਮੋਬਾਈਲ ਨੰਬਰ ਇੱਕ ਵਾਰੀ ਹੋਰ ਦੱਸ ਦਿਓ ਬਾਈ ਜੀ ਆਪਣਾ।
ਪਚਾਨਵੇਂ ਇੱਕ ਛਿਹੱਤਰ ਡਬਲ ਜ਼ੀਰੋ ਡਬਲ ਜ਼ੀਰੋ ਅੱਠ ਚੁਰਾਨਵੇਂ ਛੇ ਉਨਾਹਠ ਟ੍ਰਿਪਲ ਜ਼ੀਰੋ ਅਠੱਤੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਪਿੰਡ ਬਾਈ ਜੀ?
ਪਿੰਡ ਸਨੇਰ, ਤਹਿਸੀਲ ਜੀਰਾ।
ਠੀਕ ਹੈ ਜੀ, ਜੀਰੇ ਦੇ ਨਾਲ।
ਬਿਲਕੁਲ ਜੀਰੇ ਦੇ ਨਾਲ।
ਠੀਕ ਹੈ ਬਾਈ ਜੀ, ਧੰਨਵਾਦ ਬਾਈ ਜੀ। ਲਓ ਬਾਈ ਜੀ, ਵੀਡੀਓ ਕਿਵੇਂ ਕਾ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਮਿਲਦਾ ਕਿਸੇ ਨਵੀਂ ਵੀਡੀਓ, ਤਦ ਤੱਕ ਲਈ ਧੰਨਵਾਦ।